ਕਹਿੰਦੇ ਜੇ ਕਿਸੇ ਦਾ ਕਿਰਦਾਰ ਵੇਖਣਾ ਨਾ, ਉਹਦੇ ਵੱਲ ਨਾ ਵੇਖੋ, ਉਹਦਾ ਪਰਿਵਾਰ ਵੇਖੋ ਜਾ ਕੇ। ਤੁਸੀਂ ਪਰਿਵਾਰ ਤੇ ਵੇਖੋ ਇੱਕ ਵਾਰੀ ਜਾ ਕੇ, ਤਿੰਨੇ ਨਿਆਣਿਆਂ ਦੇ ਕੇਸ ਨੇ ਉਹਦੇ।
ਹਾਂ ਬਿਲਕੁਲ, ਇਹ ਬਹੁਤ।
ਗੱਤਕਾ 1.5 ਸਾਲ ਆਪਣੇ ਬੱਚਿਆਂ ਨੂੰ ਉੱਥੇ ਇੰਸਟ੍ਰਕਟਰ ਰੱਖ ਕੇ ਗੱਤਕਾ ਸਿਖਾਇਆ।
Gippy Grewal ਦੇ ਜਿਹੜੇ ਬੇਟੇ ਨੇ ਰੋਲ ਫਰਮਾ ਰਹੇ ਨੇ, ਕਹਿੰਦੇ ਗੱਤਕੇ ਦੀ ਸਾਲ ਡੇਢ ਸਾਲ ਟ੍ਰੇਨਿੰਗ ਲਈ।
1.5 ਸਾਲ ਉੱਥੇ ਆ। ਮੈਂ ਤੇ ਆਪ ਹੈਰਾਨ ਸੀਗਾ, ਮੈਂ ਜਦੋਂ ਵੇਖਿਆ ਤੇ ਉਹ ਪੂਰੇ ਪਰਫੈਕਟ ਨੇ ਗੱਤਕੇ ਦੇ ਵਿੱਚ, ਹਨਾ। ਮਤਲਬ ਬੰਦੇ ਦੇ ਤੁਸੀਂ ਜੇ ਕਹਿੰਦੇ ਜੇ ਕਿਸੇ ਦਾ ਕਿਰਦਾਰ ਵੇਖਣਾ ਨਾ, ਉਹਦੇ ਵੱਲ ਨਾ ਵੇਖੋ, ਉਹਦਾ ਪਰਿਵਾਰ ਵੇਖੋ ਜਾ ਕੇ। ਤੁਸੀਂ ਪਰਿਵਾਰ ਤੇ ਵੇਖੋ ਇੱਕ ਵਾਰੀ ਜਾ ਕੇ, ਤਿੰਨੇ ਨਿਆਣਿਆਂ ਦੇ ਕੇਸ ਨੇ ਉਹਦੇ।
ਹਾਂ ਬਿਲਕੁਲ, ਇਹ ਬਹੁਤ।
ਗੱਤਕਾ 1.5 ਸਾਲ ਆਪਣੇ ਬੱਚਿਆਂ ਨੂੰ ਉੱਥੇ ਇੰਸਟ੍ਰਕਟਰ ਰੱਖ ਕੇ ਗੱਤਕਾ ਸਿਖਾਇਆ ਤੇ ਮੀਨਸ ਉਹਨੇ ਤਿਆਰੀ ਕੀਤੀ ਆ। ਅੱਜ ਕਿੱਤਾ ਉਸ ਬੰਦੇ ਦਾ, ਅੱਜ ਕਿੱਤਾ ਉਸ ਬੰਦੇ ਦਾ ਸਿੰਗਿੰਗ ਪਿਆ ਹੋਇਆ, ਪਿਛਲੇ 20-25 ਸਾਲਾਂ ਤੋਂ ਗਾ ਰਿਹਾ ਉਹ ਬੰਦਾ। ਤੁਸੀਂ ਇੱਕਦਮ ਕਹਿ ਦੋ ਨਹੀਂ ਨਹੀਂ ਤੂੰ ਸਭ ਕੁਝ ਛੱਡ ਕੇ ਤੇ ਪੱਗ ਬੰਨ੍ਹ ਤੇ ਦਾੜ੍ਹੀ ਰੱਖ, ਬਸ that's it, ਖਤਮ। ਹੌਲੀ ਹੌਲੀ ਲਿਆਉਣਾ ਪੈਣਾ, ਹੌਲੀ ਹੌਲੀ ਲਿਆਉਣਾ ਪੈਣਾ, ਇੱਕਦਮ ਨਹੀਂ ਆ। ਮੇਰਾ ਇੱਕ ਮੇਰਾ ਸੈਮੀਨਾਰ ਸੀਗਾ, ਵਰਲਡ ਪੰਜਾਬੀ ਆਰਗੇਨਾਈਜੇਸ਼ਨ ਨੇ ਰੱਖਿਆ ਤੇ ਮੈਨੂੰ ਵੀ ਸੱਦ ਲਿਆ ਉੱਥੇ। ਮੈਂ ਲੇਟ ਪਹੁੰਚਿਆ, ਦਿੱਲੀ ਸੀਗਾ, ਤੇ ਮੈਨੂੰ ਪਰਚੀ ਫੜਾਤੀ, ਕਹਿੰਦੇ ਤੇਰਾ ਵਿਸ਼ਾ ਹੈਗਾ ਪਤਿਤ। ਪਤਿਤ ਦਾ ਮਤਲਬ ਹੈਗਾ ਜਿਨ੍ਹਾਂ ਨੇ ਕੇਸ ਦਾੜ੍ਹੀ ਕੱਟੇ ਹੁੰਦੇ ਉਹਨਾਂ ਤੇ ਬੋਲਣਾ। ਮੈਂ ਕਿਹਾ ਭਰਾਵਾ ਕੋਈ ਫਿਲਮ ਫੁਲਮ ਦੀ ਗੱਲ ਕਰਾਓ ਮੇਰੇ ਤੋਂ, ਆ ਕੀ ਚੱਕਰਾਂ 'ਚ ਪਾਉਣ ਲੱਗੇ ਮੈਨੂੰ। ਇੰਨੇ ਨੂੰ ਸਟੇਜ ਤੋਂ ਬਾਅਦ Jarnail Singh ਜੀ ਆਉਣਗੇ, ਅਰੇ ਪਰਚੀ ਫੜੀ, ਮੈਂ ਕਿਹਾ ਉਲਝ ਗਿਆ, ਲੈ ਕੇ ਆ ਕੰਮ। ਕਹਿੰਦਾ ਮੈਂ ਸਟੇਜ ਤੇ ਜਿਹੜਾ ਤੇ ਸਾਹਮਣੇ ਪਤੀ ਦੀ ਪਤਿਤ ਬੈਠੇ ਸਾਹਮਣੇ, ਹੁਣ ਪਤਾ ਬੋਲੇ ਕੀ।
ਹਾਂ।
ਮੈਂ ਵੇਖਿਆ, ਮੈਂ ਕਿਹਾ ਸੱਚੇ ਮਨ ਸੋਚਿਆ, ਮੈਂ ਸੱਚੇ ਪਾਤਸ਼ਾਹ ਵੀ ਬਚਾ ਲਈ ਅੱਜ ਪਤਾ ਨਹੀਂ ਕੀ ਹੋਣਾ। ਮੈਂ ਕਿਹਾ ਜੀ ਮੇਰਾ ਨਾਮ Jarnail Singh, ਫਿਲਮੀ ਬੰਦਾ ਮੈਂ। ਪਹਿਲੀ ਗੱਲ ਤੇ ਆ ਮੇਰਾ ਵਿਸ਼ਾ ਨਹੀਂ ਹੈਗਾ।
ਅੱਛਾ, ਤੁਸੀਂ ਬੋਲਤਾ
ਮੇਰਾ ਵਿਸ਼ਾ ਨਹੀਂ ਹੈਗਾ ਇਹ। ਤੇ ਮੈਨੂੰ ਜਦੋਂ ਮੈਂ ਸਾਹਮਣੇ ਵੇਖਿਆ ਤੇ ਸਾਹਮਣੇ ਸਾਰੇ ਹੀ ਮਤਲਬ ਕੇਸ ਕਟਾਏ ਹੋਏ ਬੰਦੇ ਬੈਠੇ, ਪੱਗਾਂ ਵਾਲੇ ਵੀ ਸੀ ਕੁਛ। ਮੈਂ ਕਿਹਾ ਮੇਰਾ ਵਿਸ਼ਾ ਤੇ ਨਹੀਂ ਹੈਗਾ, ਪਰ ਮੈਂ ਫੇਰ ਵੀ ਚਲੋ ਗੱਲ ਕਰਦਾ। ਮੈਂ ਕਿਹਾ ਜੀ ਜਿਨ੍ਹਾਂ ਨੇ ਕੇਸ ਕਟਾਏ ਨੇ ਜਾਂ ਪਤਿਤ ਨੇ, ਮੈਂ ਕੌਣ ਹੁੰਦਾ ਉਹਨਾਂ ਨੂੰ ਕਹਿਣ ਵਾਲਾ ਕਿ ਪੱਗਾਂ ਬੰਨੋ, ਮੇਰੀ ਕੀ ਮਿਸਾਲ ਹੈ। ਮੈਂ ਕਿਹਾ ਜਦੋਂ ਆਪਾਂ ਬਚਪਨ ਤੋਂ ਇੱਕੋ ਗੱਲ ਸੁਣਦੇ ਆਉਂਦੇ ਵੀ ਇਸ ਧਰਤੀ ਤੇ ਜੋ ਵੀ ਹੁੰਦਾ ਉਹ ਪਰਮਾਤਮਾ ਹੀ ਕਰਾਉਂਦਾ, ਫਿਰ ਤੁਸੀਂ ਆਪਣੀ ਮਰਜ਼ੀ ਨਾਲ ਕਿੱਦਾਂ ਕੱਟ ਲੇਵਾ? It means ਉਹਦੀ ਰਜ਼ਾ ਹੈ ਕਿਤੇ ਨਾ ਕਿਤੇ। ਦੂਜੀ ਗੱਲ, ਜਿਹੜਾ ਸ਼ਰਾਬ ਪੀਂਦਾ ਪੀਵੇ, ਜਿਹੜਾ ਮੀਟ ਖਾਂਦਾ ਖਾਵੇ। ਮੈਂ ਕਿਹਾ ਮੈਂ ਲੈਕਚਰ ਦੇਣ ਨਹੀਂ ਆਇਆ, ਮੈਂ ਆਪਣੇ ਦਿਲ ਦੀ ਗੱਲ ਰੱਖਣ ਆਇਆ ਸਿਰਫ। ਜਿਹੜਾ ਜੋ ਕਰਦਾ ਕਰੇ, ਪਰ ਦਿਨ 'ਚ ਇੱਕ ਵਾਰ ਸਵੇਰੇ ਤੋਂ ਸ਼ਾਮ ਤੱਕ ਜਦ ਤੱਕ ਤੁਹਾਡੀ ਅੱਖ ਖੁੱਲੀ ਆ, ਗੁਰੂ ਦੇ ਦਰ ਤੇ ਜ਼ਰੂਰ ਜਾਇਆ ਕਰੋ। ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ, ਪਰਸੋਂ ਨਹੀਂ ਮਹੀਨੇ ਨੂੰ, ਸਾਲ ਨੂੰ। ਸ਼ਾਇਦ ਤੁਹਾਡੇ ਬੱਚੇ ਤੁਹਾਨੂੰ ਕਹਿਣ ਕਿ ਪਾਪਾ ਤੁਸੀਂ ਇਹਨਾਂ ਵਰਗੇ ਕਿਉਂ ਨਹੀਂ ਹੋ, ਤੁਸੀਂ ਆ ਜਿਹੜੇ ਪੱਗਾਂ ਬੰਨ੍ਹ ਕੇ ਘੁੰਮ ਰਹੇ, ਤੁਸੀਂ ਆਪਾਂ ਕਿਉਂ ਨਹੀਂ ਬੰਨ੍ਹਦੇ ਪੱਗਾਂ? ਮੈਂ ਕਿਹਾ ਸ਼ਾਇਦ ਉਹ ਕਰੋਪੀ ਟੁੱਟ ਜੇ ਤੁਹਾਡੇ ਤੋਂ, ਜਿਹੜੀ ਕਰੋਪੀ ਆ। ਇਹ ਇੱਕ ਗੱਲ ਕਨਵੇ ਕਰਨ ਦਾ ਤਰੀਕਾ ਸੀ,
ਮੈਸੇਜ ਕਨਵੇ ਕਰਤਾ ਤੁਸੀਂ,
ਤਰੀਕਾ ਸੀ। ਮੈਂ ਉਤਰਿਆ ਤੇ ਬੜੇ ਵੱਡੇ ਵੱਡੇ ਵਿਦਵਾਨ ਭਾਜੀ ਉਸ ਪ੍ਰੋਗਰਾਮ ਤੇ ਆਏ ਸੀ। ਉਹਨਾਂ ਮੈਨੂੰ ਸਟੇਜ ਦੇ ਮਗਰ ਮਿਲੇ, ਮੈਨੂੰ ਕਹਿੰਦੇ ਬੜੇ ਸੌਖੇ ਤਰੀਕੇ ਨਾਲ ਜਰਨੈਲ ਤੂੰ ਗੱਲ ਕਹਿ ਗਿਆ ਯਾਰ, ਗੱਲ ਅਸੀਂ ਵੀ ਇਹੋ ਹੀ ਕਹਿਣਾ ਚਾਹੁੰਦੇ ਹਾਂ ਪਰ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਸਾਡੇ ਤੇ ਮੋਹਰ ਲੱਗੀ ਹੋਈ ਆ ਕਥਾਵਾਚਕ ਦੀ, ਰਾਗੀਆਂ ਦੀ, ਗਿਆਨੀਆਂ ਦੀ, ਭਾਈਆਂ ਦੀ। ਅਸੀਂ ਕਹਿ ਨਹੀਂ ਸਕਦੇ। ਤੂੰ ਬਿਨਾਂ ਮੋਹਰ ਤੋਂ ਆ, ਤੂੰ ਕਹਿ ਗਿਆ, ਤੇਰੀ ਗੱਲ ਦਾ ਅਸਰ ਹੋਊਗਾ, ਨਿਗਲੈਕਟ ਨਹੀਂ ਹੋਊਗੀ, ਤੇਰੀ ਗੱਲ ਦਾ ਰਿਐਕਸ਼ਨ ਨਹੀਂ ਆਊਗਾ, ਕੋਈ ਬੋਲਣ ਵਾਲਾ ਨਹੀਂ, ਕਿਉਂਕਿ ਤੂੰ ਗੱਲ ਬੜੀ ਤਰੀਕੇ ਨਾਲ ਕਹੀ ਬਈ ਯਾਰ ਠੀਕ ਹੈ ਤੁਸੀਂ ਕਰ ਰਹੇ ਹੋ ਕਰੋ, ਪਰ ਸੁਧਰਨ ਦੀ ਕੋਸ਼ਿਸ਼ ਤੇ ਕਰੋ। ਮੇਨ ਗੱਲ ਉਹੀ ਹੈ ਕਿ ਜੇ ਕਿਸੇ ਨੂੰ ਕੋਈ ਵਿਵਾਦ ਲੱਗਣ ਡਿਆ ਵਾ, ਪਰ ਬਹਿ ਕੇ ਕਰਦੇ ਗੱਲ ਵੀ ਅੱਗੇ ਯਾਰ ਆਹ ਚੀਜ਼ ਨਹੀਂ ਹੋਣੀ ਚਾਹੀਦੀ, ਹਨਾ। ਕਿਉਂਕਿ ਮੈਂ ਪਿੱਛੇ ਜਿਹੇ ਵੀ ਇੰਟਰਵਿਊ 'ਚ ਬੋਲਿਆ ਕਿ YouTube ਦੇ ਉੱਪਰ 1000 1500 ਤੋਂ ਉੱਪਰ ਬਾਬੇ ਨਾਨਕ ਦੀ ਸਾਖੀ ਪਈ ਆ, ਜਿਹਦੇ ਵਿੱਚੋਂ 100 ਕੁ ਸਾਖੀ ਇਹੋ ਜਿਹੜੀ ਪੰਜਾਬੀਆਂ ਨੇ ਬਣਾਈ ਆ, ਮਤਲਬ 900 1000 ਸਾਖੀ ਇਹੋ ਜਿਹੀ ਆ ਜਿਹੜੀ ਪਤਾ ਹੀ ਨਹੀਂ ਕਿਹਨੇ ਬਣਾਈ ਹੈ ਤੇ ਕਦੀ ਸੁਣੀ ਵੀ ਨਹੀਂ ਕਿ ਬਾਬੇ ਨਾਨਕ ਨੇ ਐਵੇਂ ਕੀਤਾ ਕਦੀ। ਉਹ ਕੌਣ ਬਣਾ ਰਿਹਾ? ਕੋਈ ਤੇ ਬਣਾ ਹੀ ਰਿਹਾ, ਅਸੀਂ ਨਹੀਂ ਬਣਾ ਰਹੇ, ਪਰ ਕੋਈ ਬਣਾ ਰਿਹਾ, ਜਿਹੜਾ ਬਣਾ ਰਿਹਾ ਉਹ ਗਲਤ ਬਣਾ ਰਿਹਾ, ਉਹੀ ਇਤਿਹਾਸ ਬਣ ਜਾਣਾ। ਇਸ ਕਰਕੇ ਮੇਰਾ ਸਿਰਫ ਇੰਨਾ ਕਹਿਣਾ ਵਾ ਕਿ ਪੰਜਾਬੀ ਹੀ ਬਣਾਉਣ ਪੰਜਾਬੀਆਂ ਦੀਆਂ ਫਿਲਮਾਂ। ਅੱਜ ਕੇਸਰੀ ਆ, ਕਿਹੜਾ ਫੌਜੀ ਆ ਜਿਹੜਾ ਏਡੀ ਖੁੱਲ੍ਹੀ ਦਾੜ੍ਹੀ ਰੱਖ ਕੇ ਲੜਦਾ? ਕਿਹੜਾ ਫੌਜੀ ਆ ਜਿਹੜਾ ਕੇਸਰੀ ਪੱਗ ਬੰਨ੍ਹ ਕੇ ਲੜਦਾ? ਫੌਜ ਦੀ ਇੱਕ ਵਰਦੀ ਆ, ਹਰ ਚੀਜ਼ ਆ। ਕਿਹੜਾ ਫੌਜੀ ਜਿਹੜਾ ਕੁੱਕੜ ਫੜਦਾ? ਉਹਨਾਂ ਨੂੰ ਜੋ ਕੀਤਾ ਵਿਖਾਤਾ। ਉਹ ਅਸੀਂ ਬਣਾਉਣ ਨਹੀਂ ਡਏ, ਉਹ ਬਣਾਉਣ ਡਏ ਨੇ। ਜੋ ਬਣਾਉਣ ਡਏ ਨੇ ਉਹ ਗਲਤ ਵਿਖਾਈ ਜਾਂਦੇ ਨੇ, ਬਸ ਉਹ ਇਤਿਹਾਸ ਬਣ ਜਾਣਾ, ਬਸ ਉਹੀ ਇਤਿਹਾਸ ਬਣ ਜਾਣਾ, that's it.
ਉਹੀ ਇਤਿਹਾਸ ਬਣ